ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਵਾਰੀ ਖਡੂਰ ਸਾਹਿਬ ਦੇ ਲੋਕਾਂ ਨੂੰ ਤੇ ਫਰੀਦਕੋਟ ਦੇ ਲੋਕਾਂ ਨੂੰ ਬੇਨਤੀ ਕੀਤੀ ਸੀ ਵੀ ਆਹ ਜਿਹੜੇ ਦੋ ਨਸ਼ੇੜੀ ਨੇ ਨਾ ਬਲਾਤਕਾਰੀ, ਇਹਨਾਂ ਨੂੰ ਵੋਟਾਂ ਨਾ ਪਾਇਓ। ਇੱਕ ਤਾਂ ਮੂਤਪਾਲ ਦੀ ਗੱਲ ਕੀਤੀ ਸੀ, ਇੱਕ ਕੀਤੀ ਸੀ ਸਰਬਜੀਤ ਜਿਹੜਾ ਐਮਪੀ ਬਣਿਆ। ਤੇ ਉਦੋਂ ਲੋਕਾਂ ਨੇ ਗੱਲ ਸੁਣੀ ਨਹੀਂ ਸੀ। ਹੁਣ ਕਹਿੰਦੇ ਜੇ ਸੁਣ ਲੈਂਦੇ ਤਾਂ ਚੰਗੇ ਰਹਿੰਦੇ, ਨਾ ਅਸੀਂ ਵੋਟਾਂ ਖਰਾਬ ਕਰਦੇ, ਕਿਸੇ ਪਾਰਟੀ ਦਾ ਐਮਪੀ ਬਣਾ ਦਿੰਦੇ, ਥੋੜ੍ਹੇ ਬਹੁਤੇ ਕੰਮ ਹੋ ਜਾਂਦੇ। ਚਲੋ ਕੋਈ ਨਹੀਂ, ਹੁਣ ਪਛਤਾਉਣ ਦਾ ਫਾਇਦਾ ਕੋਈ ਨਹੀਂ। ਚਲੋ ਹੁਣ ਇੱਕ ਨਵੀਂ ਤੁਹਾਨੂੰ ਗੱਲ ਦੱਸਣੀ ਹੈ, ਜੇ ਤਰਨ ਤਾਰਨ ਦੇ ਲੋਕਾਂ ਦੇ ਕੰਨ ਵਿੱਚ ਪੈ ਜੂਗੀ ਤਾਂ। ਹੁਣ ਇਹ ਰੌਲਾ ਪਾ ਰਹੇ ਨੇ ਕਿ ਜਿਹੜੀ ਤਰਨ ਤਾਰਨ ਦੀ ਜਿਮਨੀ ਚੋਣ ਹੈ, ਉਹਦੇ ਵਿੱਚ ਵਾਰਸ ਪੰਜਾਬ ਦੇ ਜਿਹੜੀ ਜਥੇਬੰਦੀ ਹੈ ਨਾ, ਵੀ ਉਹਦਾ ਕੈਂਡੀਡੇਟ ਐਲਾਨਣਾ ਹੈ। ਤਰਸੇਮਾ ਭਾਪਾ ਤਾਂ ਕਹਿੰਦਾ ਮੈਂ ਰਾਜਨੀਤੀ ਵਿੱਚ ਆਉਣਾ ਨਹੀਂ, ਸਾਡਾ ਤਾਂ ਇਕੱਲਾ ਮੁੰਡਾ ਹੀ ਰਹੂਗਾ। ਤੇ ਉਹਦੀ ਮਾਂ ਵੀ ਕਹਿੰਦੀ ਮੈਨੂੰ ਪਤਾ ਨਹੀਂ ਵੀ ਐਮਪੀ ਬਣਦੇ ਕਿੱਦਾਂ ਹੁੰਦੇ ਨੇ, ਮੈਨੂੰ ਸਾਈਨ ਸੂਨ ਨਹੀਂ ਕਰਨੇ ਆਉਂਦੇ, ਨਿਗਾਹ ਵੀ ਘੱਟ ਹੈ ਕਹਿੰਦੀ ਮੇਰੀ, ਤੇ ਮੈਨੂੰ ਕਹਿੰਦੀ ਸਾਹ ਵਾਲੀਆਂ ਗੋਲੀਆਂ ਵੀ ਖਾਣੀਆਂ ਪੈਂਦੀਆਂ ਨੇ, ਦਮਾ ਵੀ ਮੈਨੂੰ ਹੈਗਾ ਅਸਥਮਾ, ਤੇ ਮੈਂ ਐਮਪੀ ਨਹੀਂ ਬਣ ਸਕਦੀ। ਤੇ ਬੀਬੀ ਖਾਲੜਾ ਨੇ ਸਾਫ਼ ਜਵਾਬ ਦਿੱਤਾ ਕਿ ਮੈਂ ਇਲੈਕਸ਼ਨ ਨਹੀਂ ਲੜਾਂਗੀ। ਤੇ ਹੁਣ ਉੱਥੇ ਇਹ ਜਿਹੜਾ ਬਾਗੀ ਧੜਾ ਨਾ ਅਕਾਲੀਆਂ ਦਾ, ਇਆਲੀ ਵਰਗੇ, ਮੰਡ ਵਰਗੇ, ਬੀਬੀ ਜੰਗੀਰ, ਚੰਦੂ ਮਾਜਰੇ ਵਰਗੇ, ਤੇ ਇਹਨਾਂ ਨਾਲ ਮਿਲ ਕੇ ਅਲਾਇੰਸ ਕਰਕੇ ਉੱਥੇ ਇਲੈਕਸ਼ਨ ਲੜਨ ਨੂੰ ਫਿਰਦੇ ਆ। ਹੁਣ ਜਿਹੜਾ ਬਾਗੀ ਧੜਾ ਹੈ, ਇਹਨਾਂ ਦਾ ਮਕਸਦ ਹੈ ਵੀ ਆਪਣਾ ਉੱਲੂ ਸਿੱਧਾ ਕਿਵੇਂ ਕਰਨਾ, ਵੀ ਇਹਨਾਂ ਦੀ ਵੋਟਾਂ ਬਾਟਾਂ ਲੈ ਕੇ ਮਾੜੀਆਂ ਮੋਟੀਆਂ ਵੀ ਅਸੀਂ ਆਪਣੀ ਜਿਹੜੀ ਜ਼ਮਾਨਤ ਹੈ ਉਹ ਬਚਾ ਲਈਏ। ਤੇ ਦੂਜੇ ਪਾਸੇ ਇਹ ਜਿਹੜੇ ਵਾਰਸ ਪੰਜਾਬ ਦੇ ਜਥੇਬੰਦੀ ਵਾਲੇ, ਇਹਨਾਂ ਨੂੰ ਵੀ ਇਦਾਂ ਹੀ ਆ ਵੀ ਅਸੀਂ ਆਪਣਾ ਉੱਲੂ ਸਿੱਧਾ ਕਿਵੇਂ ਕਰ ਲਈਏ, ਵੀ ਸਾਡੀ ਵੀ ਜ਼ਮਾਨਤ ਬਚ ਰਹੀ ਉੱਥੇ, ਵੀ ਜ਼ਬਤ ਨਾ ਹੋਵੇ। ਪਰ ਗੱਲ ਚੇਤੇ ਰੱਖਿਓ, ਤਰਨ ਤਾਰਨ ਦੇ ਇਹ ਘਟਨਾ ਸਾਹਮਣੇ ਆਈ ਹੈ, ਉੱਥੇ ਕਿਸੇ ਬੰਦੇ ਨੇ ਦਸ ਕਰੋੜ ਦੀ ਫਿਰੌਤੀ ਮੰਗੀ ਹੈ। ਇਹ ਵੀਡੀਓ ਘੁੰਮ ਰਹੀ ਹੈ, ਰਣਜੀਤ ਸਿੰਘ ਕਰਕੇ ਨਾਂ ਉਸ ਬੰਦੇ ਦਾ। ਤੇ ਜਦੋਂ ਤਰਨ ਤਾਰਨ ਸਾਹਿਬ ਦੇ ਐਸਐਸਪੀ ਸਾਹਿਬ ਕੋਲ ਗਏ ਉਹ, ਉਹ ਕਹਿੰਦੇ ਸਾਡੇ ਕੋਲੇ ਫੋਰਸ ਹੈ ਨਹੀਂ ਇੰਨੀ, ਅਸੀਂ ਸਿਕਿਉਰਿਟੀ ਨਹੀਂ ਦੇ ਸਕਦੇ। ਤੇ ਉਸ ਬੰਦੇ ਨਾਲ ਆਪਣੇ ਬੰਦੇ ਦਸ ਬਾਰਾਂ ਰਾਈਫਲਾਂ ਵਾਲੇ ਹਰ ਵਕਤ ਘੁੰਮਦੇ ਨੇ, ਕਿਸੇ ਕੋਲੇ ਪੰਦਰਾਂ ਬੋਰ ਹੈ, ਕਿਸੇ ਕੋਲੇ ਬਾਰਾਂ ਬੋਰ ਹੈ, ਕਿਸੇ ਕੋਲੇ ਪਿਸਟਲ ਹੈ, ਕਿਸੇ ਕੋਲੇ ਰਿਵਾਲਵਰ ਹੈ। ਉਹ ਦਸ ਬਾਰਾਂ ਬੰਦੇ ਉਹਦੇ ਨਾਲ ਹਰ ਵਕਤ ਪਿੰਡਾਂ ਦੇ ਜਿਹੜੇ ਬੰਦੇ ਆ ਉਹਦੇ ਕਹਿ ਲਈਏ ਸਾਕ ਸੰਬੰਧੀ ਮਿੱਤਰ ਦੋਸਤ, ਉਹ ਘੁੰਮਦੇ ਆ। ਦਸ ਕਰੋੜ ਦੀ ਫਿਰੌਤੀ ਮੰਗੀ ਹੈ।
ਤੇ ਉਹ ਅੰਮ੍ਰਿਤਪਾਲ ਦੇ ਗੈਂਗ ਦਾ ਬੰਦਾ ਹੈ ਜਿਹਨੇ ਫਿਰੌਤੀ ਮੰਗੀ ਹੈ। ਤੇ ਫੋਨ ਫਾਨ ਉਹਨੇ ਬੰਦ ਕਰ ਲਿਆ, ਹੁਣ ਲੱਭਦਾ ਨਹੀਂ, ਪੁਲਿਸ ਲੱਭਦੀ ਫਿਰਦੀ ਹੈ। ਮੈਂ ਬੇਨਤੀ ਇਹ ਕਰਨੀ ਹੈ ਵੀ ਇਹ ਬੰਦੇ ਸਿਰੇ ਦੇ ਗੈਂਗਸਟਰ, I S I ਨਾਲ ਨੇ ਤਾਰਾਂ ਜੁੜੀਆਂ ਹੋਈਆਂ, ਤੇ ਇਹਨਾਂ ਨੂੰ ਵੋਟਾਂ ਪਾ ਕੇ ਨਾ ਪਹਿਲਾਂ ਜਿਹੜੀਆਂ ਗਲਤੀਆਂ ਕਰ ਲਈਆਂ ਕਰ ਲਈਆਂ, ਤੇ ਹੁਣ ਇੱਕ ਵਾਰੀ ਨਹੀਂ ਸੌ ਵਾਰੀ ਸੋਚ ਲਿਓ। ਕਿਸੇ ਵਧੀਆ ਲੀਡਰ ਨੂੰ ਉੱਥੇ ਐਮ ਐਲ ਏ ਬਣ ਜਾਣ ਦਿਓ, ਹਜੇ ਡੇਢ ਕੁ ਸਾਲ ਪਿਆ, ਕੋਈ ਮਾੜਾ ਮੋਟਾ ਕੰਮ ਹੋ ਜੂ। ਜਿਵੇਂ ਪਹਿਲਾਂ ਖਡੂਰ ਸਾਹਿਬ ਤੋਂ ਇਹਨੂੰ ਜਿਤਾਤਾ ਸੀ ਤੇ ਡਿਬਰੂਗੜ੍ਹ ਬੈਠਾ, ਤੁਸੀਂ ਨਹੀਂ ਜਿਤਾਇਆ, ਜਿਤਾਉਣ ਵਾਲੇ ਨੇ ਜਿਤਾਤਾ ਸੀ, ਤੁਸੀਂ ਵੋਟਾਂ ਹੀ ਪਾਈਆਂ ਨੇ, ਵੋਟਾਂ ਨਾਲ ਨਹੀਂ ਜਿੱਤਦਾ ਹੁੰਦਾ ਬੰਦਾ, ਜਿਤਾਉਣ ਵਾਲੇ ਜਿਤਾ ਗਏ। ਤੇ ਜੇ ਉਹ ਚਾਹੁੰਦੇ ਵੀ ਨਾ ਜਿੱਤੇ ਤਾਂ ਅਗਲੇ ਇਲੈਕਸ਼ਨ ਲੜਨ ਹੀ ਨਾ ਦਿੰਦੇ। ਇਹ ਬਹੁਤਿਆਂ ਦੇ ਦਿਮਾਗ ਵਿੱਚ ਗੱਲ ਆ ਜਾਣੀ ਹੈ, ਬਹੁਤਿਆਂ ਦਾ ਖੋਪੜ ਖਾਲੀ ਹੈ, ਕਈਆਂ ਦੇ ਨਾ ਖਾਲੀ ਠੀਕਰਾ ਜਿਹੜਾ ਹੈ ਉਹ ਮੂਧਾ ਮਾਰਿਆ ਹੁੰਦਾ ਦਿਮਾਗ ਦੇ, ਤੇ ਉਹ ਖੋਪੜ ਵਿੱਚ ਗੱਲ ਪੈਣ ਨਹੀਂ ਦਿੰਦਾ। ਬਹੁਤਿਆਂ ਦੇ ਪੈ ਗਈ ਹੈ। ਬਹੁਤੇ ਲੋਕਾਂ ਨੇ ਤਰਨ ਤਾਰਨ ਦੇ ਪਿੰਡਾਂ ਵਿੱਚੋਂ ਫੋਨ ਕੀਤੇ, ਕਹਿੰਦੇ ਕਹਿੰਦੇ ਜੀ ਇਹ ਗੱਲ ਜ਼ਰੂਰ ਕਿਉਂ, ਮੈਂ ਕਿਹਾ ਕਵਾਂਗੇ। ਤੇ ਇਹ ਵੀਡੀਓ ਤੁਹਾਡੇ ਖਾਤਰ ਤਾਂ ਬਣਾਈ ਹੈ, ਥੋੜ੍ਹਾ ਬਹੁਤਾ ਅਕਲ ਤੋਂ ਕੰਮ ਲੈ ਲਿਆ ਕਰੋ। ਖਾਲਿਸਤਾਨ ਜਿੰਦਾਬਾਦ, ਅੰਮ੍ਰਿਤਪਾਲ ਜਿੰਦਾਬਾਦ, ਇਦਾਂ ਕਹਿ ਕੇ ਨਾ ਕੁਛ ਨਹੀਂ ਬਣਨਾ, ਅੱਜ ਤੱਕ ਨਹੀਂ ਕੁਛ ਬਣਿਆ। ਆ ਜਿਹੜੇ ਨਾਅਰੇ ਜੇ ਲਾਉਣ ਵਾਲੇ ਨੇ ਨਾ, ਖਾਲਿਸਤਾਨ ਕਹਿਣ ਵਾਲੇ ਨੇ, ਬੋਲੇ ਸੋ ਨਿਹਾਲੇ ਦੇ ਜੈਕਾਰੇ ਲਾਉਣ ਵਾਲੇ, ਕੱਖ ਨਹੀਂ ਇਹਨਾਂ ਨੇ ਕੀਤਾ, ਕੱਖ ਵੀ। ਸਭ ਤੋਂ ਵੱਧ ਨਸ਼ੇੜੀ, ਸਭ ਤੋਂ ਵੱਧ ਲੁੱਟਾਂ ਖੋਹਾਂ ਕਰਨ ਵਾਲੇ। ਪਹਿਲਾਂ ਭਿੰਡਰਾਂ ਵਾਲਾ ਸੀ, ਹੁਣ ਇੱਕ ਭਿੰਡਰਾਂ ਵਾਲੀ ਤੁਰੀ ਫਿਰਦੀ ਹੈ। ਉਹ ਬੀਬੀ ਦੇ ਨੀਲਾ ਬਾਣਾ ਪਾਇਆ ਹੁੰਦਾ, ਐਂ ਬੋਲਦੀ ਹੈ ਬੁੜਕ ਬੁੜਕ ਕੇ। ਪਹਿਲਾਂ ਸੁੱਖੇ ਦਾ ਬਾਟਾ ਪੀ ਕੇ ਜਾਂਦੀ ਹੈ ਉਹ, ਤੇ ਫਿਰ ਪਤਾ ਨਹੀਂ ਇੱਕ ਬੁੜੀ ਕੁੱਟੀ ਘਰੇ, ਆਹ ਵੀਡੀਓ ਬਣਾਈ ਜਾਂਦੇ, ਬੁੜੀ ਦੇ ਬੁੜੀ ਦੇ ਛਿੱਤਰ ਪਾਈ ਜਾਂਦੇ ਆ ਤੇ ਆਹ ਵੀਡੀਓ ਬਣਾਈ ਜਾਂਦੀ ਹੈ। ਇਹ ਰਾਖੇ ਨੇ ਪੰਜਾਬ ਦੇ, ਵੀ ਤੁਹਾਡੇ ਸਾਹਮਣੇ ਇੱਕ ਜਨਾਨੀ ਨੂੰ ਕੁੱਟਿਆ ਜਾ ਰਿਹਾ, ਤੁਸੀਂ ਦੇਖ ਰਹੇ ਹੋ। ਇਹ ਕੌਮ ਦੇ ਰਾਖੇ ਨੇ, ਇਹ ਪੰਜਾਬ ਦੇ ਰਾਖੇ ਨੇ। ਜਾਣੀ ਕਿ ਲੋਕ ਕੁੱਟੀ ਜਾਂਦੇ ਆ ਤੇ ਆਹ ਵੀਡੀਓ ਬਣਾਈ ਜਾਂਦੇ ਆ। ਇੱਕ ਪਾਸੇ ਕਹਿਣਗੇ ਖਾਲਸੇ ਦੇ ਸਾਹਮਣੇ ਕੋਈ ਮਜ਼ਲੂਮ ਤੇ ਹੱਥ ਚੱਕ ਲੇ, ਤੇ ਇਹ ਉਲਟ ਕਰੀ ਜਾਂਦੇ ਆ, ਆਹ ਵੀਡੀਓ ਬਣਾਉਂਦੇ ਆ, ਉਹ ਬੁੜੀ ਨੂੰ ਲੋਕ ਕੁੱਟੀ ਜਾਂਦੇ ਆ, ਸ਼ਰੇਆਮ ਕੁੱਟੀ ਜਾਂਦੇ। ਜਾਣੀ ਕਿ ਇਹ ਉਹ ਨੇ ਜਿਹੜੇ ਅਫਗਾਨਿਸਤਾਨ ਦੇ ਵਿੱਚ, ਪਾਕਿਸਤਾਨ ਦੇ ਵਿੱਚ ਤਾਲਿਬਾਨੀ ਉਹ ਲੋਕ ਨੇ। ਤੇ ਤਰਨ ਤਾਰਨ ਦੇ ਲੋਕੋ ਬੇਨਤੀ ਹੈ ਹੱਥ ਬੰਨ੍ਹ ਕੇ, ਅਸੀਂ ਤਾਂ ਮਾਲਵੇ ਤੋਂ, ਸਾਨੂੰ ਕੋਈ ਚੱਕਰ ਨਹੀਂ। ਜਦੋਂ ਸਰਕਾਰ ਬਣਾਉਣੀ ਚਾਹਾਂਗੇ ਮਾਲਵੇ ਵਿੱਚੋਂ ਬਣਾ ਲਵਾਂਗੇ, ਸਭ ਨੂੰ ਪਤਾ, ਤੁਹਾਨੂੰ ਵੀ ਪਤਾ ਹੈ। ਮਾਝੇ ਦੀਆਂ ਪੱਚੀ, ਦੁਆਬੇ ਦੀਆਂ ਤੇਈ, ਅੜਤਾਲੀ ਸੀਟਾਂ ਨੇ ਤੇ ਕੱਲਾ ਮਾਲਵਾ ਸਰਕਾਰ ਬਣਾ ਦਿੰਦਾ, ਇਹ ਤੁਹਾਨੂੰ ਵੀ ਪਤਾ ਹੈ।
ਪਰ ਜਿਹੜੀਆਂ ਆ ਤੁਸੀਂ ਗਲਤੀਆਂ ਕਰ ਰਹੇ ਹੋ ਨਾ, ਇਹ ਗਲਤੀਆਂ ਨਾ ਕਰੋ। ਹਮੇਸ਼ਾ ਢਹਿੰਦੀ ਕਲਾ ਨੂੰ ਦੇਖਿਆ ਕਰੋ, ਚੜ੍ਹਦੀ ਕਲਾ ਦੇ ਜੈਕਾਰੇ ਲਾਉਣੇ ਬੜੇ ਸੌਖੇ ਹੈ। ਜਦੋਂ ਤੁਸੀਂ ਬ੍ਰਿਟਿਸ਼ ਲੋਕਾਂ ਦੀ ਗੱਲ ਕਰਦੇ ਹੋ ਨਾ, ਉਹ ਦੇਖਦੇ ਨੇ ਵੀ ਸਾਡੀ ਹਾਰ ਕਿੱਥੇ ਹੋਈ ਸੀ, ਹਾਰ ਕਿੰਨਾ ਕਮਜ਼ੋਰੀਆਂ ਕਰਕੇ ਹੋਈ ਸੀ, ਉਹਨਾਂ ਕਮਜ਼ੋਰੀਆਂ ਨੂੰ ਦੂਰ ਕਰਦੇ ਆ। ਯਾਨੀ ਕਿ ਢਹਿੰਦੀ ਕਲਾ ਕਿਵੇਂ ਹੋਈ, ਉਹ ਢਹਿੰਦੀ ਕਲਾ ਵੱਲ ਦੇਖਦੇ ਆ। ਅਸੀਂ ਹਮੇਸ਼ਾ ਛਿੱਤਰ ਖਾ ਕੇ ਵੀ ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਛਿੱਤਰ ਵੀ ਪਈ ਜਾਂਦੇ ਆ ਫਿਰ ਵੀ ਚੜ੍ਹਦੀ ਕਲਾ, ਚੜ੍ਹਦੀ ਕਲਾ, ਰੱਟਾ ਲਾ ਲਿਆ ਸੀ। ਕਾਹਦੀ ਚੜ੍ਹਦੀ ਕਲਾ ਹੈ? ਹਰ ਵਕਤ ਸਾਡੇ ਜੁੱਤੀਆਂ ਪੈਂਦੀਆਂ, ਹਰ ਵਕਤ ਬੇਸ਼ਰਮ ਹੋ ਕੇ ਅਸੀਂ ਚੜ੍ਹਦੀ ਕਲਾ, ਚੜ੍ਹਦੀ ਕਲਾ ਕਰੀ ਜਾਂਦੇ ਹਾਂ। ਤੇ ਕੌਣ ਨੇ? ਨਸ਼ਾ ਵੱਧ ਕਰ ਲਓ, ਪੈਗ ਚਾਰ ਵੱਧ ਮਾਰੋ, ਭੁੱਕੀ ਦੇ ਚਾਰ ਚਮਚੇ ਵੱਧ ਮਾਰੋ, ਫੀਮ ਦੀ ਗੋਲੀ ਵੱਡੀ ਖਾ ਲਓ, ਚਾਰ ਕੈਪਸੂਲ ਖਾ ਲਓ, ਭੰਗ ਦਾ ਬਾਟਾ ਪੀ ਲਓ, ਸੁਰਤ ਹੈ ਨਹੀਂ, ਫਿਰ ਚੜ੍ਹਦੀ ਕਲਾ। ਜਦੋਂ ਨਸ਼ਾ ਉਤਰਦਾ ਫਿਰ ਮਾਂ ਮਰ ਜਾਂਦੀ ਹੈ। ਇਹ ਗਲਤੀਆਂ ਜਿਹੜੀਆਂ ਪਹਿਲਾਂ ਕਰ ਲਈਆਂ, ਹੁਣ ਨਾ ਕਰਿਓ। ਹੁਣ ਇੱਥੇ ਜੰਗ ਹਥਿਆਰਾਂ ਦੀ ਨਹੀਂ, ਨਾ ਤਲਵਾਰਾਂ ਦੀ, ਜੰਗ ਇੱਥੇ ਕਲਮ ਦੀ ਤੇ ਸ਼ਬਦ ਦੀ, ਇਹ ਕਹਿ ਲਈਏ ਅਕਲ ਦੀ ਜੰਗ ਹੈ ਜੇ ਲੜਨੀ ਹੈ। ਤੇ ਆਪਣੇ ਬੱਚਿਆਂ ਵੱਲ ਧਿਆਨ ਦੇ ਲਓ ਤੇ ਆਪਣੇ ਪਰਿਵਾਰ ਲਈ ਚਾਰ ਪੈਸੇ ਦਾ ਕੰਮ ਕਰ ਲਓ, ਭੀਖ ਮੰਗਣੀ ਛੱਡ ਦਿਓ, ਪਛਤਾਵਾਂਗੇ ਨਹੀਂ, ਕਿਸੇ ਦਾ ਕੁਛ ਨਹੀਂ ਜਾਣਾ। ਆਉਣ ਵਾਲਾ ਸਮਾਂ ਇੰਨਾ ਭਿਆਨਕ ਹੋਣਾ, ਜੇ ਅਸੀਂ ਆਪਣੀ ਜ਼ਿੰਦਗੀ ਲਈ ਖੁਦ ਫੈਸਲਾ ਨਹੀਂ ਨਾ ਕਰ ਸਕਦੇ ਤਾਂ ਮਤ ਭੁਲੇਖੇ ਵਿੱਚ ਰਹੋ ਕਿ ਸਾਡੀਆਂ ਕੋਈ ਦਲੀਲਾਂ ਸੁਣੂਗਾ, ਸਾਡਾ ਕੋਈ ਗਿਆਨ ਸੁਣੂਗਾ, ਮਤ ਭੁਲੇਖੇ ਵਿੱਚ ਰਹੋ। ਬੜੇ ਸੱਜਣ ਫੋਨ ਕਰਦੇ ਨੇ ਕਿ ਕੀ ਬਣੂ ਪੰਜਾਬ ਦਾ। ਪੰਜਾਬ ਨੂੰ ਕੁਛ ਨਹੀਂ ਹੋਇਆ ਜੀ, ਹੋਇਆ ਸਾਡੇ ਆਪੋ ਆਪਣੇ ਪਰਿਵਾਰਾਂ ਨੂੰ ਹੈ। ਅਸੀਂ ਠੇਕਾ ਲਿਆ ਹੋਇਆ ਵੀ ਗੁਆਂਢੀਆਂ ਦੇ ਘਰ ਜਾ ਕੇ ਝਾੜੂ ਮਾਰ ਕੇ ਆਉਣਾ, ਦੂਜੇ ਨੂੰ ਦੱਸਣਗੇ ਤੇਰੇ ਬਾਰ ਵਿੱਚ ਕੂੜਾ ਪਿਆ ਸੀ, ਅਗਲਾ ਕਹਿੰਦਾ ਆਪਣੇ ਅੰਦਰੋਂ ਤਾਂ ਕੱਢ ਲੈ ਪਹਿਲਾਂ, ਤੈਂ ਮੇਰੇ ਕੂੜੇ ਤੋਂ ਕੀ ਲੈਣਾ ਕੀ ਹੈ। ਠੇਕਾ ਲਿਆ ਹੋਇਆ ਨਾ ਲੋਕਾਂ ਨੇ, ਹੁਣ ਐਂਡ ਕਰਨਾ ਹੈ। ਜਿਹੜਾ ਅੰਮ੍ਰਿਤਪਾਲ ਤੇ ਇਹਦਾ ਪਿਓ ਕਹਿੰਦਾ ਨਾ ਨਸ਼ਿਆਂ ਤੋਂ ਮੁਕਤ ਕਰਾਂਗੇ, ਉਹਦਾ ਵੱਡਾ ਮੁੰਡਾ ਘਰੇ ਬੈਠਾ ਹੈਪੀ ਵੀ ਨਸ਼ਾ ਕਰਦਾ ਤੇ ਜਿਹੜਾ ਡਿਬਰੂਗੜ੍ਹ ਬੈਠਾ ਉਹ ਵੀ ਨਸ਼ਾ ਕਰਦਾ। ਤੇ ਗਵਾਹੀ ਕਿਹਨੇ ਦਿੱਤੀ ਹੈ? ਬਾਜੇ ਕੇ ਪ੍ਰਧਾਨ ਮੰਤਰੀ ਨੇ। ਹੁਣ ਕਹਿੰਦੇ ਜੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ। ਨਾ ਨਾ ਨਾ, ਕਿਰਦਾਰ ਕੁਸ਼ੀ ਨਹੀਂ ਕੀਤੀ ਜਾ ਰਹੀ। ਇਹ ਗੱਲ ਬੀਬੀ ਖਾਲੜਾ ਨੂੰ ਵੀ ਪਤਾ ਲੱਗ ਗਿਆ ਵੀ ਇਹਨਾਂ ਦੇ ਮਖੌਟਾ ਪਾਇਆ ਹੋਇਆ ਤੇ ਮਖੌਟਾ ਪਾ ਕੇ ਪੰਥਕ ਬਣ ਕੇ ਤੁਹਾਡੇ ਕੋਲੇ ਆ ਕੇ ਵੋਟਾਂ ਮੰਗਦੇ ਨੇ। ਪੰਥਕ ਵਾਲੀ ਕੋਈ ਗੱਲ ਨਹੀਂ, ਕੌਮ ਵਾਲੀ ਕੋਈ ਗੱਲ ਨਹੀਂ, ਸਿਰਫ ਮਖੌਟਾ ਪਾਇਆ ਹੋਇਆ। ਗੁਰੂ ਪਾਤਸ਼ਾਹ ਦੇ ਵੇਲੇ ਵੀ ਹੁੰਦਾ ਰਿਹਾ।
ਸ਼ੇਰ ਦੀ ਖੱਲ ਗਧੇ ਦੇ ਪਾਤੀ ਤੇ ਜਿਹੜੇ ਖੇਤਾਂ 'ਚ ਕੰਮ ਕਰਨ ਵਾਲੇ ਖੱਲ ਦੇਖ ਕੇ ਡਰ ਕੇ ਭੱਜ ਗਏ ਤੇ ਮੂਹਰੋਂ ਗਧਾ ਆ ਗਿਆ ਹੋਰ, ਉਹ ਗਧੇ ਨੂੰ ਦੇਖ ਕੇ ਹੀਂਕਣ ਲੱਗ ਗਿਆ। ਫਿਰ ਉਹਨੂੰ ਪਤਾ ਲੱਗਿਆ ਵੀ ਇਹ ਤਾਂ ਗਧਾ ਹੀ ਹੈ, ਉੱਪਰ ਖੱਲ ਪਾਈ ਹੋਈ ਹੈ ਸ਼ੇਰ ਦੀ। ਤੇ ਇਦਾਂ ਦੇ ਇਹ ਲੋਕ ਨੇ, ਇਹਨਾਂ ਨੂੰ ਤੁਹਾਨੂੰ ਲੁੱਟਣ ਵਾਸਤੇ ਮੌਕਾ ਮਿਲਣਾ ਚਾਹੀਦਾ ਤੇ ਮੌਕਾ ਤੁਸੀਂ ਖੁਦ ਦੇ ਰਹੇ ਹੋ। ਤੇ ਹੁਣ ਖਡੂਰ ਸਾਹਿਬ ਵਾਲੇ ਤੇ ਫਰੀਦਕੋਟ ਵਾਲੇ ਪਿੱਟਦੇ ਨੇ ਕਿ ਸਾਡੇ ਕੋਲੋਂ ਗਲਤੀ ਹੋ ਗਈ। ਉਹਨਾਂ ਨੇ ਗਲਤੀ ਕਰ ਲਈ, ਹੁਣ ਤੁਸੀਂ ਨਾ ਕਰ ਲਿਓ, ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।